ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ ਜੀ। ਹਾਂਜੀ ਵੀਰ ਜੀ, ਆਪਾਂ ਅੱਜ ਆਪਣੇ ਫਾਰਮ ਤੋਂ 16 ਤਰੀਕ 7 ਮਹੀਨਾ 2022 ਨੂੰ ਵੀਡੀਓ ਕਵਰ ਕਰ ਰਹੇ ਹਾਂ ਵੀਰ ਜੀ। ਆਪਣੇ ਕੋਲੇ ਵੀਰ ਜੀ ਜਿਹੜੇ ਪਹਿਲਾਂ ਵੀਡੀਓ ਪਾਇਆ ਸੀ ਕਿ ਵੀ 26 ਜਾਨਵਰ ਆਉਣਗੇ 15 ਤਰੀਕ 7 ਮਹੀਨਾ 2022 ਨੂੰ, ਉਹ ਚੋਂ ਕੱਲ੍ਹ 13 ਜਾਨਵਰ ਆਪਣੇ ਵੀਰ ਜੀ ਕੱਲ੍ਹ ਵਿਕ ਗਏ ਤੇ 5 ਅੱਜ ਵਿਕ ਗਏ ਜੀ 16 ਤਰੀਕ ਨੂੰ। 8 ਜਾਨਵਰ ਵੀਰ ਜੀ ਬਾਕੀ ਰਹਿੰਦੇ ਆ, ਉਹਨਾਂ ਦੀ ਤੁਹਾਨੂੰ ਵੀਡੀਓ ਬਣਾਉਣੇ ਆ ਜੀ ਤੇ ਪ੍ਰੋਪਰ ਰੇਟ ਦੱਸਾਂਗੇ ਉਹਨਾਂ ਦੇ ਜੀ। ਉਹਨਾਂ ਦੇ ਪ੍ਰੋਪਰ ਵੀਰ ਜੀ ਰੇਟ ਦੱਸਾਂਗੇ। ਤੇ ਆ ਇੱਕ ਨਗੀਨਾ ਬੈੜ ਆ ਗਈ ਫਾਰਮ ਦੀ ਜਾਨ ਵੀਰ ਜੀ, ਦੂਜਾ ਸੂਆ ਸੂੰਦੀ ਆ, ਇਹਦੇ ਬਾਰੇ ਤੁਹਾਨੂੰ ਐਂਡ ਤੇ ਜਾਣਕਾਰੀ ਦੇਵਾਂਗੇ। ਚੰਗੀ ਬੈੜ ਆ, ਇਹਦੇ ਬਾਰੇ ਤੁਹਾਨੂੰ ਐਂਡ ਤੇ ਜਾਣਕਾਰੀ ਦੇਵਾਂਗੇ। ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਵੀਰ ਜੀ। ਹਾਂਜੀ ਵੀਰ, ਜਿਹੜੇ ਆਪਣੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀਰ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਦਿਓ ਜੀ, ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਪਹੁੰਚ ਸਕੇ ਵੀਰ ਜੀ। ਆਪਣਾ ਪਿੰਡ ਹੈਗਾ ਵੀਰ Chhiniwal Kalan, ਜ਼ਿਲ੍ਹਾ ਬਰਨਾਲਾ। ਆਪਣਾ ਕਨੈਕਟ ਨੰਬਰ ਹੈਗਾ ਵੀਰ ਜੀ 62807 13934, 62807 13934। ਹਾਂਜੀ ਵੀਰ ਜੀ, ਆਪਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ ਜੀ। ਇੱਕ ਨੰਬਰ ਬੈੜ ਤੋਂ ਸਟਾਰਟ ਕਰਦੇ ਹਾਂ ਵੀਰ ਜੀ। ਥਣ ਲੇਵਾ ਦਿਖਾ ਦਿਆ ਕਰੋ ਜੀ। ਠੰਡੀਆਂ ਸੀਲ ਵੀਰੇ ਵਾਕਈ ਬਹੁਤ ਨੇ, ਸਾਰੀਆਂ ਠੰਡੀਆਂ ਸੀਲ ਚੰਗੀਆਂ ਹੁੰਦੀਆਂ ਨੇ। ਹਾਂਜੀ ਵੀਰੇ, ਦਾ ਪਹਿਲਾ ਜਿਹੜੀ ਬੈੜ ਹੈਗੀ ਇੱਕ ਨੰਬਰ, 25,000 ਪ੍ਰਾਈਜ਼ ਹੈ ਇਹਦਾ ਜੀ। ਦੂਜਾ ਸੂਆ ਗਾ, ਛੇ ਦੰਦ ਆ ਜੀ। ਸੂਣ ਚ 7 ਕੁ ਦਿਨ ਟਾਈਮ ਇਹਦਾ ਬਾਕੀ ਰਹਿੰਦਾ ਗਾ। 25,000 ਪ੍ਰਾਈਜ਼, ਦੂਜੇ ਸੂਏ ਸੂੰਦੀ ਆ ਵੀਰ ਜੀ, ਛੇ ਦੰਦ ਆ, ਕੰਨੀਆਂ ਖੜੀਆਂ ਇਹਦੀਆਂ। ਪ੍ਰਾਈਜ਼ 25,000। ਹਾਂਜੀ, 2 ਨੰਬਰ ਤੇ ਆ ਜਾਓ ਵੀਰ ਜੀ, 2 ਨੰਬਰ ਤੇ ਆ ਜਾਓ ਜੀ। 2000 ਦਾ ਵੀਰ ਜੀ 27,000 ਪ੍ਰਾਈਜ਼, ਪਹਿਲਾ ਸੂਆ, ਮੂੰਹੋਂ ਚਾਰ ਦੰਦ। 27,000 ਪ੍ਰਾਈਜ਼, ਪਹਿਲਾ ਸੂਆ, ਮੂੰਹੋਂ ਚਾਰ ਦੰਦ, ਸੂਣ ਨੂੰ ਟਾਈਮ 6 ਦਿਨ ਬਾਕੀ ਰਹਿੰਦਾ ਗਾ। ਬਾਕੀ ਵੀਰ ਜੀ, ਜਿਹੜੀਆਂ ਗੱਲਾਂ ਅਸੀਂ ਵੀਡੀਓ 'ਚ ਕਹਿੰਦੇ ਆ ਉਹ ਹੋਣਗੀਆਂ, ਅਸੀਂ ਬਾਰ-ਬਾਰ ਕਹਿੰਦੇ ਆ, ਕਹੀਏ ਕੁਛ ਹੋਰ ਨਿਕਲੇ ਗੱਲ ਉਹ ਨਹੀਂ ਹੋਣੀਗੀ। ਬਾਕੀ ਮੇਰੇ ਵੀਰ ਜਿਹੜੇ ਸਾਡੇ ਨਾਲ ਜੁੜੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਨਵੇਂ ਵੀਰ ਸਾਡੇ ਕੋਲੇ ਆਉਂਦੇ ਸਾਡੇ ਨਾਲ ਜੁੜਨਗੇ, ਉਹ ਬੇਚਿੰਤ ਹੋ ਕੇ ਆਓ ਵੀਰ ਜੀ, ਬੈਠ ਦੇ ਕੇ ਮੋੜ ਦਿਆਂਗੇ। ਵਪਾਰੀ ਵੀਰਾਂ ਨੂੰ ਆਪਾਂ ਮਾਲ ਛੱਡ ਕੇ ਦੇਈਦਾ ਜੀ, ਵਪਾਰੀ ਵੀਰਾਂ ਨੂੰ ਆਪਾਂ ਮਾਲ ਛੱਡ ਕੇ ਦੇਈਦਾ ਜੀ। ਜਿਹੜਾ ਬੰਦਾ ਮਰਜ਼ੀ ਉਹ ਬੇਚਿੰਤ ਹੋ ਕੇ ਆਓ ਜੀ, ਸਾਫ਼ ਸੁਥਰਾ ਕੰਮ ਕਰਦੇ ਆ। ਸਾਡੇ ਮਾਰਜਨ ਵੀਰ ਜੀ ਬਹੁਤ ਘੱਟ ਹੁੰਦੇ ਹੈਗੇ, ਅਸੀਂ ਖਰਚੇ ਖੁਰਚੇ ਨਹੀਂ ਜਾਨਵਰ ਤੇ ਪਾਉਂਦੇ, ਖਰਚੇ ਪਾਵਾਂਗੇ ਜਾਨਵਰ ਮਹਿੰਗੇ ਹੋ ਜਾਂਦੇ ਆ। ਹਾਂਜੀ, 3 ਨੰਬਰ ਤੇ ਆ ਜਾਓ ਵੀਰ ਜੀ। 3 ਨੰਬਰ ਦਾ ਪ੍ਰਾਈਜ਼ 29,000, 3 ਨੰਬਰ ਦਾ ਪ੍ਰਾਈਜ਼ 29,000। ਦੂਜਾ ਸੂਆ ਵੀਰ ਜੀ, ਦੰਦੀ ਇਹ ਜਵਾਨ ਆ ਗਈ, ਸੂਣ ਨੂੰ ਵੀ 8 ਦਿਨ ਬਾਕੀ ਹੈਗੀ ਤੇ ਥਣਾ ਥਣਾ ਦੀ ਵੀਰ ਜੀ ਸਾਫ਼ ਆ ਗਈ, ਮਿਲਕ ਵੇਨ ਵੀ ਚੰਗੀ ਜਾਂਦੀ ਪਈ ਹੈਗੀ। ਮੂੰਹ ਮੱਥੇ ਦੀ ਫੇਸ ਕੁਆਲਿਟੀ ਦਿਖਾ ਦਿਓ ਜੀ। 3 ਨੰਬਰ ਦੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਦਿਖਾ ਦਿਓ, ਮੂੰਹ ਮੱਥੇ ਬਹੁਤ ਸਾਫ਼ ਆ, ਬੋਦੀ ਵਾਲੀ ਜਰਸੀ ਆ ਵੀਰ ਜੀ। 29,000 ਪ੍ਰਾਈਜ਼, ਦੂਜਾ ਸੂਆ ਜੀ, 8 ਦਿਨ ਸੂਣ ਨੂੰ ਬਾਕੀ ਰਹਿੰਦੇ ਆ। ਹਾਂਜੀ, 4 ਨੰਬਰ ਤੇ ਆ ਜਾਓ ਜੀ, 4 ਨੰਬਰ ਤੇ ਆ ਜਾਓ ਜੀ। 4 ਨੰਬਰ ਦਾ ਵੀਰ ਜੀ ਪ੍ਰਾਈਜ਼ 33,000, ਪਹਿਲਾ ਸੂਆ ਸੂੰਦੀ ਆ ਵੀਰ ਜੀ। 4 ਨੰਬਰ ਦਾ ਪ੍ਰਾਈਜ਼ 33,000, ਮੂੰਹੋਂ ਚਾਰ ਦੰਦ, ਸੂਣ ਨੂੰ 7 ਦਿਨ ਬਾਕੀ ਰਹਿੰਦੇ ਹੈਗੇ। ਬੱਸੀ ਵੀਰੇ ਬਹੁਤ ਚੰਗੀ ਹੈਗੀ, ਤੁਹਾਨੂੰ ਇਹ ਬੱਸੀ ਤੋਰ ਕੇ ਦਿਖਾਉਣੇ ਆ ਜੀ।
4 ਨੰਬਰ ਦਾ 33,000 ਪ੍ਰਾਈਜ਼ ਵੀਰ ਜੀ। ਪਹਿਲਾ ਸੂਆ, ਮੂੰਹੋਂ ਚਾਰ ਦੰਦ, ਸੂਣ ਨੂੰ 7 ਦਿਨ ਬਾਕੀ ਆ ਜੀ। ਬੱਸੀ ਦੀ ਫੇਸ ਕੁਆਲਿਟੀ ਦੇਖ ਲਓ, ਲੇਵੇ ਲੂਵੇ ਚੰਗੀ ਆ ਕਰਮ ਵਾਲੀ। ਕਿਸੇ ਮੇਰੇ ਸੇਵਾ ਵਾਲੇ ਵੀਰ ਕੋਲੇ ਬਾਗੀ, ਦੁੱਧ ਚੰਗਾ ਪਾਜੂ ਜੀ। ਤੇ ਬਾਕੀ ਮੇਰੇ ਵੀਰਾਂ ਨੂੰ ਇੱਕ ਵਾਰ ਫੇਰ ਬੇਨਤੀ ਆ ਜੀ, ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਪਹੁੰਚ ਸਕੇ। 4 ਨੰਬਰ ਦਾ ਵੀਰ ਜੀ 33,000 ਪ੍ਰਾਈਜ਼ ਜੀ। ਆ ਜਾਓ ਵੀਰ ਜੀ 5 ਨੰਬਰ ਤੇ। 5 ਨੰਬਰ ਵੀਰ ਜੀ ਇਹ ਜਰਸੀ ਆ ਪਿਓਰ, ਇਦਾਂ ਇਹ ਨਾ ਕਹਿ ਦਿਓ ਵੀ ਕਾਲੇ ਕਾਲੇ ਰੰਗ ਦੀ ਆ, ਇਹ ਕਾਫੀ ਕਲਰ 'ਚ ਜਰਸੀ ਆ ਵੀਰ ਜੀ। 5 ਨੰਬਰ, 5 ਨੰਬਰ ਕਾਫੀ ਕਲਰ ਜਰਸੀ ਆ। ਪਹਿਲਾ ਸੂਆ ਵੀਰ ਜੀ, ਮੂੰਹੋਂ ਦੋ ਦੰਦ ਆ ਗਈ। ਲੇਵੇ ਦੀ ਵੀਰ ਬਹੁਤ ਸਾਫ ਸੁਥਰੀ ਬੱਸੀ ਆ, ਜਿੱਡੀ ਆਪ ਓਡੀ ਕਰਮ ਵਾਲੇ ਥੱਲੇ ਲੇਵਾ ਬਣਾਈ ਬੈਠੀ ਆ ਕਿ ਬਾਕੀ ਸੂਣ ਨੂੰ ਵੀ 5 ਦਿਨ ਲੈ ਜੂ ਹਜੇ। ਪਹਿਲਾ ਸੂਆ, ਮੂੰਹੋਂ ਦੋ ਦੰਦ। ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਜੀ। ਤੋਰੋ ਮਾੜੀ ਜੀ, ਬਾਹਰ ਨੂੰ ਕੱਢੋ ਜੀ। ਬਾਕੀ ਵੀਰ ਜੀ ਆਪਣੇ ਕੋਲੇ ਦੁਬਾਰੇ 15 18 ਤਰੀਕ ਨੂੰ ਫੇਰ 26 ਜਾਨਵਰ ਆਉਣਗੇ ਵੀਰ ਜੀ। 18 ਤਰੀਕ 7 ਮਹੀਨਾ 2022 ਨੂੰ 26 ਜਾਨਵਰ ਦੁਬਾਰੇ ਨਵੇਂ ਆਉਣਗੇ ਪਰਸੋਂ ਨੂੰ ਦੁਬਾਰੇ ਵੀਰ ਜੀ। ਜੋ ਮੇਰੇ ਵੀਰ ਜ਼ਿਆਦਾ ਜਾਨਵਰ ਦੇਖਣਾ ਚਾਹੁੰਦੇ ਹੈਗੇ, ਸਾਡੇ ਕੋਲ 18 ਤਰੀਕ ਨੂੰ ਆ ਜਾਓ ਜੀ। ਤੇ ਫੋਨ ਕਰਕੇ ਆਉਣਾ ਵੀਰਾਂ ਨੇ ਜਿਹਨੇ ਵੀ ਆਉਣਾ, ਥੋੜਾ ਦੂਰੋਂ ਆਉਣਾ, ਥੋੜਾ ਸਾਝਰੇ ਆਓ ਤਾਂ ਤੁਹਾਨੂੰ ਜ਼ਿਆਦਾ ਜਾਨਵਰ ਮਿਲਣਗੇ, ਜ਼ਿਆਦਾ ਜਾਨਵਰ ਮਿਲਣਗੇ। ਹਾਂਜੀ ਵੀਰ ਜੀ, 5 ਨੰਬਰ ਦੇਖੋ ਜੀ, 35,000 ਪ੍ਰਾਈਜ਼ ਹੈ ਇਹਦਾ। 5 ਨੰਬਰ ਦਾ ਪਹਿਲਾ ਸੂਆ, 5 ਨੰਬਰ ਦਾ ਪਹਿਲਾ ਸੂਆ ਵੀਰ ਜੀ, 35,000 ਪ੍ਰਾਈਜ਼। ਦੋ ਦੰਦ ਦਾ ਬੱਸੀ ਵੀਰੇ, 5 ਕੁ ਦਿਨ ਦੀ ਕੱਚੀ ਆ। ਹਾਂਜੀ, 6 ਨੰਬਰ ਤੇ ਆ ਜਾਓ ਜੀ। 6 ਨੰਬਰ ਵੀਰੇ ਜਰਸੀ ਬੈੜ ਬਹੁਤ ਵੱਡੀ ਆ, ਦੂਜਾ ਸੂਆ, 38,000 ਪ੍ਰਾਈਜ਼। 6 ਨੰਬਰ ਦਾ ਵੀਰ ਜੀ 38,000 ਪ੍ਰਾਈਜ਼, ਦੂਜਾ ਸੂਆ ਤੇ ਦੰਦੀ ਜਵਾਨ, 8 ਕੁ ਦਿਨ ਦੀ ਕੱਚੀ ਆ ਬਾਈ ਵੀਰ ਜੀ। ਫੇਸ ਕੁਆਲਿਟੀ ਠੀਕ ਆ ਤੇ ਲੇਵੇ ਦਾ ਅਡਰ ਦਿਖਾਓ ਜੀ। 6 ਨੰਬਰ ਦਾ 38,000 ਪ੍ਰਾਈਜ਼, ਲੇਵੇ ਲੂਵੇ ਦੀ ਬਹੁਤ ਸਾਫ ਸੁਥਰੀ ਆ ਵੀਰ ਜੀ, ਨਾਲੇ ਹਜੇ ਕੱਚੀ ਹੈਗੀ, 8 ਕੁ ਦਿਨ ਦੀ, ਦੁੱਧ ਵੀ ਚੰਗਾ ਪਾਜੂ, ਵੱਡੀ ਬੈੜ ਆ ਜਰਸੀ ਵੀਰ ਜੀ। 6 ਨੰਬਰ ਦਾ 38,000 ਪ੍ਰਾਈਜ਼ ਜੀ, 38,000 ਪ੍ਰਾਈਜ਼ ਵੀਰ ਜੀ। ਹਾਂਜੀ ਵੀਰ ਜੀ, 7 ਨੰਬਰ ਤੇ ਆ ਜਾਓ ਜੀ, ਜਿਹੜਾ ਤੁਹਾਨੂੰ ਦੱਸਦੇ ਅੱਜ ਦਾ ਨਗੀਨਾ ਵੀਰ। ਦੇਖੋ ਕੱਦ ਬੇਲ ਬੱਸੀ ਦਾ ਬਹੁਤ ਚੰਗਾ, ਦੂਜਾ ਸੂਆ ਸੂੰਦੀ ਆ ਤੇ ਫੇਸ ਕੁਆਲਿਟੀ ਵੀਰੇ ਦੇਖੋ, ਪਿਓਰ ਜਰਸੀ ਵੀਰੇ। ਕੱਦ ਬੇਲ ਤਾਂ ਇੰਨੇ ਕਰਮ ਵਾਲੀ ਦਾ ਹੈਗਾ ਗਾ ਨਾ, ਪਲੀ ਪੁਲੀ ਚੰਗੀ ਆ ਵੀਰ ਜੀ। ਕਿਸੇ ਵੀ ਫਾਰਮ ਚੋਂ ਆਈ ਆ, ਸੇਵਾ ਵਾਲੇ ਵੀਰ ਸੀਗੇ ਤੇ ਅੱਗੇ ਵੀ ਕਿਸੇ ਵੀਰ ਕਰਮ ਵਾਲੇ ਕੋਲ, ਸੇਵਾ ਵਾਲੇ ਕੋਲੇ ਬਾਗੀ ਨਾ, ਦੁੱਧ ਰਿਕਾਰਡ ਚੰਗਾ ਪੈਦਾ ਕਰੂ ਵੀਰ ਜੀ ਬੱਸੀ। ਇਹਦੇ 28 ਤਰੀਕ ਨੂੰ ਵੀਰੇ ਦਿਨ ਪੂਰੇ ਹੁੰਦੇ ਨੇ ਜੀ। 28 ਤਰੀਕ ਨੂੰ ਵੀਰ ਜੀ ਦਿਨ ਪੂਰੇ ਹੁੰਦੇ ਨੇ, 12 ਕੁ ਦਿਨ ਇਹਦੇ ਬਾਕੀ ਨੇ ਹਜੇ ਸੂਣ ਦੇ ਵਿੱਚ। ਤੇ ਕਰਮ ਵਾਲੀ ਥੱਲੋਂ ਬਣੀ ਬੁਣੀ ਚੰਗੀ ਆ ਜੀ, ਥਣ ਥੁਣ ਦੀ ਸਾਫ ਸੁਥਰੀ ਆ ਲੇਵੇ ਦੀ ਤੇ ਕੱਦ ਵੇਲ ਦਾ ਕੋਈ ਅੰਤ ਨਹੀਂ ਵੀਰ, ਐਚ ਐਫ ਵਾਂਗੂ ਪਈ ਆ ਵੱਡੀ, ਜਰਸੀ ਦਾ ਓਡਾ ਕੱਦ ਨਹੀਂ ਹੁੰਦੇਗੇ। ਤੇ ਇਹਦਾ ਰੇਟ ਵੀਰ ਜੀ ਹੈਗਾ ਗਾ 65,000 ਰੁਪਈਆ।
65,000 ਰੁਪਈਆ ਵੀਰ ਜੀ ਸਾਡਾ ਭਾਅ ਗਾ ਤੇ ਬੱਸੀ ਨੂੰ ਤੁਸੀਂ ਕੋਲੇ ਆ ਕੇ ਦੇਖੋਗੇ, ਆਪੇ ਕਹੋਗੇ ਹਾਂ ਵਾਕਈ ਗੱਲ ਹੈਗੀ ਆ। ਆ ਬਰਾਬਰ ਦੇਖੋ ਬੰਦਾ ਖੜਾ ਮੁੰਡਾ ਜੀ, ਆ ਦੇਖ ਸਕਦੇ ਹੋ ਕੱਦ ਵੇਲ ਦਾ ਵੀਰੇ ਦਾ ਕੋਈ ਲੇਖੇ ਮੁੱਕੇ ਪਏ ਨੇ। ਬੱਸੀ ਇੰਨੀ ਸਾਫ ਸੁਥਰੀ ਆ ਫੇਸ ਕੁਆਲਿਟੀ ਦੀ। ਇਹਦਾ 65,000 ਪ੍ਰਾਈਜ਼ ਆ ਵੀਰੇ। ਦੂਜਾ ਸੂਆ ਗਈ, ਦੰਦੀ ਵੀ ਛੇ ਦੰਦ ਆ ਵੀਰ ਜੀ। ਬਾਕੀ ਦੁੱਧ ਤੁਹਾਡੀ ਸੇਵਾ ਦਾ ਵੀਰ, ਜਾਨਵਰ ਤੁਸੀਂ ਦੇਖ ਕੇ ਦੁੱਧ ਦੀ ਸਾਡੀ ਕਿਸੇ ਗੱਲ ਦੀ ਕੋਈ ਗਾਰੰਟੀ ਨਹੀਂ ਹੁੰਦੀ ਕਿ ਉੱਦਾਂ ਆਪਾਂ ਲਾਂਭਾ ਕੋਈ ਅੱਜ ਤੱਕ ਨਾ ਲਿਆ ਨਾ ਲਈਏ ਗਾਂ ਜੀ। ਦੁੱਧ ਤੁਹਾਡੀ ਵੀਰ ਜੀ ਸੇਵਾ ਦਾ ਹੈਗਾ। 7 ਨੰਬਰ ਦਾ 65,000 ਪ੍ਰਾਈਜ਼ ਵੀਰ ਜੀ। ਇੱਕ ਤੁਹਾਨੂੰ 8 ਨੰਬਰ ਤੇ ਸਾਹੀਵਾਲ ਦਿਖਾਉਣੇ ਆ ਜੀ। ਹਾਂਜੀ, 8 ਨੰਬਰ ਤੇ ਵੀਰ ਜੀ ਸਾਹੀਵਾਲ ਦਿਖਾਉਣੇ ਆ ਤੁਹਾਨੂੰ। ਪਲੂਣ ਬੱਸੀ ਆ ਗਈ, ਮੂੰਹੋਂ ਚਾਰ ਦੰਦ ਆ ਵੀਰ ਜੀ। ਸਾਹੀਵਾਲ ਪਲੂਣ ਬੱਸੀ, ਮੂੰਹੋਂ ਚਾਰ ਦੰਦ ਜੀ। ਇਹਦਾ ਰੇਟ 35,000 ਜੀ। ਤੁਹਾਨੂੰ ਹੱਥ ਫੇਰ ਕੇ ਦਿਖਾਉਣੇ ਆ ਵੀਰੇ। ਠੰਡੀ ਸੀਲ ਆ ਸਾਹੀਵਾਲ, ਬਹੁਤ ਠੰਡੀ ਸੀਲ ਆ, ਬਰਫ ਵਰਗੀ ਆ ਬੱਸੀ ਆ। ਫੇਰੋ ਜੀ ਥੱਲੇ ਲੇਵੇ ਤੇ ਹੱਥ ਜਿਵੇਂ ਮਰਜੀ ਵੀਰ, ਜਿਵੇਂ ਮਰਜੀ ਹੱਥ ਫੇਰਿਓ, ਥੱਲੇ ਦੀ ਮੂਹਰ ਦੀ ਫੇਰਦੇ ਹੱਥ। 8 ਨੰਬਰ ਸਾਹੀਵਾਲ ਵੀਰ ਜੀ, 35,000 ਪ੍ਰਾਈਜ਼। ਪਹਿਲਾ ਸੂਆ, ਮੂੰਹੋਂ ਚੌਗੀ ਆ ਵੀਰ ਜੀ। ਸੂਣ ਚ ਵੀ 7 ਦਿਨ ਬਾਕੀ ਆ। ਬਹੁਤ ਠੰਡੀ ਸੀਲ ਬੱਸੀ ਹੈਗੀ। ਫੈਟ ਫੂਡ ਵੀ ਕਰਮਲ ਦੀ ਚੰਗੀ ਇਹਦੀ ਆ ਜਾਣੀ ਹੈਗੀ। ਹਾਂਜੀ, ਆਪਣੇ ਅੱਜ ਫਾਰਮ ਤੋਂ ਵੀਡੀਓ ਵੀਰ ਕਵਰ ਕਰੀ ਸੀਗੀ 8 ਜਾਨਵਰਾਂ ਦੀ ਵੀਰ, ਸਾਰਿਆਂ ਦੇ ਰੇਟ ਪ੍ਰੋਪਰ ਦੱਸੇ ਹੈਗੇ। ਕੋਈ ਮੇਰਾ ਵੀਰ ਆਨਲਾਈਨ ਸੌਦਾ ਸਾਡੇ ਨਾਲ ਕਰਨਾ ਚਾਹੁੰਦਾ, ਉੱਦਾਂ ਵੀ ਅਸੀਂ ਇਕੱਲਾ ਇੱਕ ਜਾਨਵਰ ਵੀ ਉਹਨੂੰ ਵੀਡੀਓ ਕਾਲ ਤੇ ਵੀ ਤੋਰ ਕੇ ਦਿਖਾ ਸਕਦੇ ਹਾਂ ਜੀ। ਬਾਕੀ ਵੀਰ ਜੀ ਆਪਾਂ ਉਹਦੀ ਵੀਡੀਓ ਬਣਾ ਕੇ WhatsApp ਤੇ ਵੀ ਭੇਜ ਸਕਦੇ ਆਂਗੇ। ਵੀਡੀਓ ਕਾਲ ਤੇ ਥਣ ਪਾਸ ਕਰ ਰਹੇ ਹੋ ਉੱਦਾਂ ਕਰਾਵਾਂਗੇ, ਨਹੀਂ ਤਾਂ ਜਿਵੇਂ ਸਾਡੇ ਆਪਦੇ ਥਣ ਪਾਸ ਕਰੇ ਆ ਜੀ। ਹਾਂਜੀ ਵੀਰ ਜੀ, ਆਪਾਂ ਜਲਦ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਧੰਨਵਾਦ ਵੀਰਾਂ ਦਾ ਜੀ।